ਓ ਗਾਇਸ, ਸ਼ਾਮਾਂ ਪੈ ਗਈਆਂ ਨੇ।
ਗਗਨ ਵੀਡੀਓ ਬਣਾ ਲੈ ਸਟਾਲਾਂ ਦੀ।
ਓਏ ਅਮਨ ਨੇ ਦਿਖਾਤਾ ਸਟਾਲ, ਉਹ ਤੇ ਅਮਨ ਅਮਨ ਨੇ ਦਿਖਾਤਾ, ਦੇਖ ਲਓ ਗਾਇਸ।
ਹੋਰ ਲੈ ਇਹ ਤਾਂ ਖੁੰਮਣਾ ਵਾਲਾ ਹੈ,
ਹੈ ਤੇ
ਉਹ ਘੁੰਮਣਾ ਤੋਂ ਪਹਿਲਾਂ
ਖੁੰਮਣਾ ਵਾਲਾ ਸਟਾਲ।
ਫੁੰਮਣਾ ਵਾਲੇ ਚ ਜ਼ਿਆਦਾ ਗਰਮੀ ਹੁੰਦੀ ਏ, ਜ਼ਿਆਦਾ ਨਿੱਘ ਹੁੰਦਾ ਫੁੰਮਣਾ ਵਾਲੇ ਸ਼ਾਲ ਚ।
ਹੂੰ
ਉਹ ਵੀ ਬਹੁਤ ਵਧੀਆ ਨੇ।
ਹਾਂ ਸੋਨੂੰ, ਤੂੰ ਉਹਨੂੰ ਅੱਗ ਲਾ ਕੇ ਵੀ ਆਰਡਰ ਕਰਨਾ ਤੇ ਹੁਣ ਤੂੰ ਚੌਲ ਦੇਈ ਖਾਣ ਸਬਜ਼ੀ ਨਾਲ।
ਆਪ ਦਾਲ ਚੌਲ ਖਾਣ ਲੱਗ ਗਏ।
ਹਾਂ ਵੇਖੋ ਲੋਕਾਂ ਦੇ
ਵੇਖੋ ਜੀ ਵੇਖੋ, ਲੋਕਾਂ ਦੇ ਤਮਾਸ਼ੇ ਵੇਖੋ ਦੂਜੇ ਘਰੇ।
ਦਾਲ ਚੌਲ ਨਹੀਂ, ਗਾਜਰਾਂ ਚੌਲ।
ਤਮਾਸ਼ੇ। ਗਾਜਰਾਂ ਚੌਲ, ਦੱਸ ਇਹ ਕਿਹੜਾ ਕੰਬੀਨੇਸ਼ਨ ਹੋਇਆ ਭਲਾ?
Oh my, so much nice combination.
ਉਹ ਚੌਲ ਰਾਤ ਬਣਾਏ ਹਨ।
ਹਾਂ ਵੇ ਐਡਾ ਵੱਡਾ ਬੁਟੀਕ ਖੋਲਿਆ, ਡਸਟਿੰਗ ਲਈ ਕੱਪੜਾ ਨਹੀਂ।
ਕੀ ਯਾਰ, ਇਹ ਤੇ ਡਸਟਿੰਗ ਥੋੜੀ ਤੇ ਮੇਰੀ ਮਾਇਆ ਹੀ ਮਾਇਆ।
ਕਿਉਂ ਇਹ ਛਾਲ ਲੈ ਕੇ ਮੂਰਤ ਕੀਤਾ ਸੀ ਬੁਟੀਕ ਦਾ?
ਹੋਰ ਮੂਰਤ ਤੇ ਆਪਾਂ ਕੀਤਾ, ਮੂਰਤ ਤੇ ਆਪਾਂ ਕੀਤਾ,
ਬੱਲੇ ਆ ਕੀ?
ਨਵਾਂ ਸਟਾਕ ਆ ਗਿਆ, ਨਵਾਂ ਸਟਾਕ।
ਮੂਰਤ ਤੇ ਆਪਾਂ ਕਿਸੇ ਨਵੀਂ ਚੀਜ਼ ਕਿਸੇ ਦਾ ਕੀਤਾ ਹੀ ਨਹੀਂ ਹੈਗਾ। ਬਿਨਾਂ ਹੀ ਮੂਰਤ ਤੋਂ ਰੱਬ ਨੇ ਸਿੱਧੀਆਂ ਪਾਈਆਂ ਤੇ ਜੇ ਕਿਤੇ ਮੂਰਤ ਕਰ ਲੈ ਤਾਂ ਪਤਾ ਨੀ ਕੀ ਹੋਣਾ।
ਹੂੰ ਨਹੀਂ, ਰੱਬ ਦਾ ਨਾਂ ਤੇ ਲਿਆਈ, ਰੱਬ ਦੇ ਨਾਂ ਨਾਲ ਹੀ ਮੂਰਤ ਹੁੰਦਾ ਹੁੰਦਾ ਹੈ।
ਆਹ ਤੇ ਰੱਬ ਦਾ ਨਾਂ ਤਾਂ ਹੀ ਲੈ ਲਿਆ।
ਹੋਰ
ਲਓ ਜੀ, ਹੋਰ
ਇਹ ਹੁਣ ਤੂੰ ਵੀਡੀਓ ਪਾਉਣ ਲੱਗੀ? ਚੱਲ ਪਾ ਦੇ ਅੱਜ ਬਾਸੀ ਵਲੋਗ ਤੇ ਪਾ ਦੇ।
ਚੱਕ ਲੋ ਚੱਕ ਲੋ ਹੋਈ ਪਈ ਜੀ, ਚੱਕ ਲੋ ਚੱਕ ਲੋ ਵਾਲਾ ਸੂਟ ਪਏ ਨੇ।
ਇੱਕ ਆਹ ਰੰਗ ਸੋਹਣਾ।
ਤਿੰਨ ਵੀਡੀਓ ਸ਼ੂਟ ਹੋਣੀ ਨਾ, ਆ ਜਾ ਫਟਾਫਟ ਨਿਬੇੜੋ ਕੰਮ।
ਆ ਗਈ ਬਸ। ਮੈਂ ਤੇ- ਮੈਂ ਵੀ ਕਰਨੀ, ਥੱਲੇ ਪਏ ਨੇ ਦੇਖ।
ਹਾਂ ਉਹ ਤਾਂ ਹੈਗੇ ਨੇ, ਮੈਂ ਵੀ ਭੇਜਣੇ ਨੇ ਕਿਹੜੇ ਸੂਟ ਜਾਣੇ ਨੇ ਉਹਨਾਂ ਦੇ ਵੀ ਹੋਰ ਇੱਕ ਹੋਰ ਹੈਂਡ ਵਰਕ ਵਾਲੀ।
ਤਿੰਨ ਵੀਡੀਓ ਕਿਹੜੀਆਂ ਸ਼ੂਟ ਹੋਣੀਆਂ? ਇੱਕ ਆ, ਇੱਕ ਹੈਂਡ ਵਰਕ
ਹਾਂ ਹੈਂਡ ਵਰਕ ਨੇ, ਇੱਕ ਮਸ਼ੀਨ ਵਰਕ।
ਤੇ ਬਣਾਉਣਾ ਕੀ ਹੈ?
ਜਿਹੜਾ ਨਵਾਂ ਸਟਾਕ ਆਇਆ ਹੁਣ।
ਮੇਰੇ ਤਾਂ ਤੇਜ਼ਾਬ ਨੇ, ਮੈਂ ਤਾਂ ਕੋਈ ਨਹੀਂ ਖਾਣਾ।
ਮੈਂ ਤੇ ਆਪ ਨਹੀਂ ਕੁਛ ਖਾਣਾ, ਬਸ ਛੱਡੋ ਫਿਰ, ਕੈਂਸਲ।
ਰਹਿ ਹੋਰ
ਨਹੀਂ ਦੱਸੋ ਵੀ ਨਹੀਂ ਕੁਛ ਬਣਾਉਣਾ ਫਿਰ,
ਬਾਕੀ ਬਾਕੀ ਗੁਰਦੁਆਰੇ ਤੁਰ ਜਾਂਦੇ
ਮੇਰੇ ਤਾਂ ਤੇਜ਼ਾਬ ਬਹੁਤ ਬਣਿਆ ਹੋਇਆ ਯਾਰ। ਇਹ ਤੇ ਮੇਰੇ ਫੋਨ ਪੇ ਕਿੱਥੇ ਤੇ ਮੇਰੇ ਫੋਨ 'ਚ ਚੁੱਕ ਕੇ ਹੈ
ਮੈਨੂੰ ਕੀ ਪਤਾ।
ਜਗਨ।
ਫਿਰ ਸਵੇਰ ਦੀ ਟੈਨਸ਼ਨ ਹੁੰਦੀ ਹੈ ਫਿਰ ਹੁਣ।
ਦਮੂ, ਮੇਰੇ ਫੋਨ 'ਚ ਚੁੱਕ ਕੇ ਕਿੱਥੇ ਰੱਖ ਦੇਣੇ?
ਮੈਂ ਚੁੱਕੀ ਨਹੀਂ।
ਮਟਰ ਪਏ ਸੱਚ?
ਮਟਰ ਪਤਾ ਨਹੀਂ ਯਾਰ। ਤੂੰ
ਲੈ
ਇੱਕ ਤੇ ਆ ਗਿਆ ਤੇ ਆਈਫੋਨ ਕਿੱਥੇ ਮੇਰਾ?
ਨਹੀਂ, ਇੰਨਾ ਸੋਹਣਾ ਬੂਟਾ, ਇਹਨੂੰ ਇੱਥੇ ਕਾਹਤੋਂ ਰੱਖਿਆ ਏ?
ਅੰਦਰ ਵਾਸਤੇ ਹੀ ਗਣ, ਇੰਡੋਰ ਹੈ ਇਹ। ਪਾਣੀ ਨਹੀਂ ਪਾਇਆ।
ਫਿਰ ਇਹ ਸੈਂਟਰ ਜਿਹੇ ਚ ਪਿਆ, ਇਹਨੂੰ ਕਿ ਉਹਦੇ ਚ ਰੱਖਣਾ ਸੀ, ਨੁੱਕਰ ਨੁੱਕਰ ਜੀ ਚ। ਸੋਨੂੰ ਲੈ ਗਏ ਜੁਐਲਰੀ?
ਹੂੰ।
ਚਲ ਜੁਐਲਰੀ ਲੈ ਲਓ ਭਾਈ। ਜਦੋਂ ਕੁਝ ਪਤਾ ਨਾ ਲੱਗੇ ਕੀ ਬੋਲਣਾ ਅਮਨ, ਜੁਐਲਰੀ ਲੈ ਲਓ ਭਾਈ, ਕਹਿਣਾ ਕੁਛ ਹੋਰ, ਚੇਤਾ ਹੀ ਭੁੱਲ ਗਿਆ ਕਹਿੰਦੇ ਕਹਿੰਦੇ ਮੈਨੂੰ।
ਆਵੇ ਜੁਐਲਰੀ ਪਈ ਸਾਹਮਣੇ।
ਆਹ ਜੁਐਲਰੀ, ਇਹ ਤਾਂ ਕੁਛ ਵੀ ਨਹੀਂ ਜਿਹੜਾ ਸਟਾਕ ਅੰਦਰ ਪਿਆ ਨਵਾਂ।
ਕੱਢ ਲਿਆ ਯਾਰ, ਵੇਲੇ ਹੋ ਗਿਆ ਹੁਣ।
ਕੱਢੋ ਉਹਨਾਂ ਦੀ ਵੀਡੀਓ ਪਾਓ ਸਟਾਕ ਦੀ।
ਤੇਰੇ ਕਿਹੜਾ ਮੂੰਹ ਮੂੰਹ ਵਿੱਚ ਤੰਦੂਆ ਪਿਆ, ਤੂੰ ਪਾ ਦੇ।
ਦਮਨ ਮੈਂ ਅੱਜ ਤੈਨੂੰ ਕਲਾਸ 'ਚ ਵੇਖੀ ਗਈ, ਮੈਂ ਦਮੂ ਕਿੱਥੇ, ਦਮੂ ਕਿੱਥੇ, ਬਾਅਦ ਚ ਵੀ ਨਹੀਂ ਯਾਦ ਆਇਆ ਦਮੂ ਤੇ ਆਈ ਨਹੀਂ ਹੈਗੀ।
ਹੂੰ ਹੂੰ।
ਸੋਨੂੰ ਤੇਰਾ ਨੰਬਰ ਦਿੱਤਾ ਮੈਂ, ਇੱਕ ਪਾਰਸਲ ਆਊਗਾ ਲੈ ਲਈ ਉਹਨੂੰ ਪੇਮੈਂਟ ਕਰਕੇ।
ਕਿਹੜਾ ਪਾਸ ਲੱਗੂ?
ਮੈਨੂੰ ਅੱਜ ਫੋਨ ਕਰ ਕਰ ਕਮਲਾ ਹੋ ਗਿਆ ਵਿਚਾਰਾ।
ਹੂੰ।
ਮੈਂ ਮੰਗਾਈ ਇੱਕ ਤੰਬੀ ਜੀ, ਦਮੂ ਨੇ ਆਰਡਰ ਕਰ ਦਿੱਤੀ। ਦਮੂ ਅੱਜ ਫੋਨ ਕਰ ਕਰ ਪਾਗਲ ਹੋ ਗਿਆ ਵਿਚਾਰਾ। ਉਹ ਫੋਨ ਨੀ ਚੁੱਕਿਆ, ਮੈਂ ਸ਼ਾਮੀ ਫੇਰ ਆ ਕਹਿੰਦਾ ਹੁਣ ਤੇ ਮੈਂ ਇੱਧਰ ਆ ਗਿਆ ਭਾਈ ਕੇ ਪਿਸ਼ੌਰ ਵੱਲ। ਮੈਂ ਕਿਹਾ ਦੇਖ ਲਓ ਵੀਰ ਜੀ ਹੁਣ ਟਾਈਮ ਹੈਗਾ ਵੀਰੇ ਆ ਜਾਓ।
ਹੂੰ।
ਕਹਿੰਦਾ ਨਹੀਂ ਹੁਣ ਮੈਂ ਸਵੇਰੇ, ਮੈਂ ਫਿਰ ਜਾਂ ਤਾਂ ਤਿੰਨ ਵਜੇ ਤੋਂ ਬਾਅਦ ਆਇਓ। ਕਹਿੰਦਾ ਮੈਨੂੰ ਕਿਸੇ ਹੋਰ ਦਾ ਨੰਬਰ ਦੇ ਦਿਓ। ਫਿਰ ਮੈਂ ਕਿਹਾ ਵੀ ਅਮਨ ਦਾ ਕੋਈ ਪਤਾ ਨਹੀਂ ਫੋਨ ਚੱਕੇ ਕਿ ਨਾ ਚੱਕੇ।
ਨਹੀਂ, ਮੈਂ ਨਾ ਚੁੱਕਿਆ ਫਿਰ।
ਤੇ ਭਾਜੀ ਤੇ ਮੈਂ ਕਿਹਾ ਊਂ ਨਹੀਂ ਪਤਾ, ਕਈ ਵਾਰੀ ਬਿਜ਼ੀ ਹੁੰਦੇ। ਫਿਰ ਮੈਂ ਤੁਹਾਨੂੰ ਤੇਰਾ ਨੰਬਰ ਦੇ ਦਿੱਤਾ ਤੇ ਉਹ ਤੂੰ ਚੱਕ ਲਈ ਭੈਣ ਬਣ ਕੇ, ਉੱਤੇ ਐਮਾਜ਼ੋਨ ਆ ਜਾਊਗਾ ਬਸ। ਚੰਗਾ, ਉਹਨੂੰ ਤਿੰਨ ਸੌ ਉਨਾਨਵੇਂ ਰੁਪਈਏ ਪੇਮੈਂਟ ਕਰਨੀ, ਤਿੰਨ ਸੌ ਉਨਾਨਵੇਂ ਕਰੀ, ਨੱਬੇ ਨਾ ਕਰੀ,
ਜੇ ਅਗਲੇ ਨੇ ਕਹਿ ਤਾ ਨੱਬੇ ਫਿਰ ਉਨਾਸੀ ਹੀ ਕਰਾਂ ਹੁਣ।
ਇੱਕ ਰੁਪਈਆ ਵੀ ਵੱਧ ਨਾ ਕਰੀ, ਚੰਗਾ। ਤੇ ਉਹਦੇ ਕੋਲੋਂ ਲੈ ਲਈ ਪਾਰਸਲ। ਲੈ ਕੀ ਕੌਣ?
ਕਮਲ ਦੀਦੀ ਨੇ ਉਹ ਕੱਲ ਵੀਡੀਓ ਵੇਖੀ, ਉਹਨੂੰ ਕਹਿ ਨਹੀਂ ਆਪਾਂ ਬੂਟੇ ਵਾਲ ਨੂੰ ਮੈਂ ਸੋਹਣੀਆਂ ਕੁੜੀਆਂ ਵੇਖ ਕੇ ਤੇ ਉਹ ਕਰੀ ਜਾਂਦਾ।
ਆਹੋ, ਬ- ਬਲਵਿੰਦਰ ਅੱਜ ਮੈਨੂੰ ਕਹਿੰਦਾ, ਕਹਿੰਦਾ ਲੈ ਤੂੰ ਹੀ ਕਿਵੇਂ ਲੱਗੀ ਉਹ ਗਮਲੇ ਵਾਲੇ ਨੂੰ? ਮੈਂ ਕਿਹਾ ਕੀ ਹੋਇਆ?
ਮੈਂ ਕਹਿੰਦੀ ਵੇ ਵੇ ਸੀ ਜਾਵਾ ਸਵੇਰੇ
ਹੋਰ ਆਹ ਤੇ ਕਮਲ ਦੀ ਤਾਂ ਪੈਸੇ ਹੈਗੇ, ਤੁਸੀਂ ਤਾਂ ਯਾਰ ਰਾਤੀ ਕਰਾਈ ਜਾਂਦੇ ਵੇ।
ਹੋਰ ਕਿਹੜੀ ਵੀਡੀਓ ਪਾਈ ਨੀ ਕੱਲ? ਕਿਹੜੀ ਇਹ ਤਾਂ ਹੀ ਮੈਨੂੰ ਬਲਵਿੰਦਰ ਕਹਿੰਦਾ, ਮੈਂ ਉਹਨੂੰ ਕਹਿੰਦੀ, ਮੈਂ ਕਿਉਂ ਕੀ ਗੱਲਾਂ ਕੀਤੀਆਂ ਆਈ ਗਮਲੇ ਵਾਲੇ ਨੂੰ,
ਵੀਡੀਓ ਤਾਂ ਦੇਖ। ਮੰਮੀ ਰੱਖੀ ਬੈਠੀ ਤੁਹਾਡਾ ਫੋਨ।
ਸੋਹਣੀਆਂ ਕੁੜੀਆਂ ਵੇਖੀਆਂ, ਤੁਹਾਡੇ ਘਰ ਆ ਕੇ ਗੱਡੀ ਰੋਕੀ ਬੂਟੇ ਵਾਲੇ ਨੇ।
ਤਾਂ ਹੀ ਕਹਿੰਦੇ ਆ ਬਲਵਿੰਦਰ, ਮੈਂ ਉਹਨੂੰ ਕਹਿੰਦੀ, ਮੈਂ ਕਿਹਾ ਕਿਤੇ ਉਦੋਂ ਦੀ ਗੱਲ ਕਰਨ ਦਾ, ਮੈਂ ਕਿਉਂ ਆਈ ਉਹਨੂੰ ਕੀ ਕਹਿਤਾ?
ਇੱਕ ਉਹਨੇ ਇੱਕ ਉਹ ਬੂਟਾ ਲਿਆਏ ਅਮਰੂਦਾ, ਉਹਨੂੰ ਇੱਕ ਅਮਰੂਦ ਲੱਗਿਆ। ਉਹ ਪਹਿਲਾਂ ਮੈਂ ਕਿਹਾ ਅਮਰੂਦ ਤੋੜ ਲਈਏ, ਕਹਿੰਦਾ ਨਹੀਂ ਨਹੀਂ ਮੇਰਾ ਬੂਟਾ ਨਹੀਂ ਜਿਹੜਾ। ਕਿਰਨ ਆਈ ਕਹਿੰਦੀ ਇੱਕ ਚੱਕੀ ਬਣਾ ਦੇ ਬਸ।
ਕਹਿੰਦੀ ਅੱਗੇ ਅੱਗੇ ਇੱਕ ਬੂਟੇ ਨੂੰ ਅਮਰੂਦ ਲੱਗਾ ਏਡਾ ਵੱਡਾ, ਇਹ ਕਹਿੰਦੀ ਅਮਰੂਦ ਦੇ ਉਹ ਕਹਿੰਦਾ ਨਾ।
ਉਹ ਕਹਿੰਦਾ ਤਾਂ ਹੀ ਫਿਰ ਬਲਵਿੰਦਰ ਕਹਿੰਦਾ ਪਤਾ ਨਹੀਂ ਉਹ ਅੱਗੋਂ ਕੀ ਕਹਿੰਦਾ, ਮੇਰੇ ਵੀ ਕੋਈ ਇੱਜ਼ਤ ਹੈ। ਮੈਂ ਮੈਂ ਮੰਨਣ ਨਹੀਂ ਦੀ, ਮੈਂ ਨਾ ਉਹਨੇ ਤੇ ਏਡੀ ਗੱਲ ਕਹੀ ਨਹੀਂ।
ਉਹਨੂੰ ਪਤਾ ਨੀ ਕੀ ਕਿਹਾ, ਮੈਂ ਸੋਹਣੀਆਂ ਕੁੜੀਆਂ ਵੇਖੀਆਂ ਤੇ ਮੈਂ ਇਹ ਸੋਹਣੀਆਂ ਕੁੜੀਆਂ ਵੇਖ ਵੇਖ ਕੇ ਉਹ ਕਰਨਾ ਕਹ ਸ਼ਰਮਿੰਦਾ। ਕਹਿੰਦਾ ਦੇਖੋ ਗੱਲਾਂ ਕਹਿ ਜੀ ਕਰਦਾ। ਮੈਂ ਗੱਲਾਂ ਨੂੰ ਤੂੰ ਕੀ, ਮੈਂ ਕਿਹਾ ਸਾਡੇ ਤੂੰ ਤੂੰ ਸੋਲਾਂ ਸਤਾਰਾਂ ਸਾਲਾਂ ਦਾ, ਮੈਂ ਕਿਹਾ ਮੈਂ ਮੇਰੇ ਮੁੰਡੇ ਦੀ ਉਮਰ ਦਾ ਤੂੰ, ਮੈਂ ਫਿਰ ਕੀ ਹੋ ਗਿਆ।
ਗਗਨ ਇੱਧਰ ਆ ਜਾ ਤੂੰ, ਤੂੰ ਵੀਡੀਓ ਬਣਾਣੀ ਹੈ, ਛੇਤੀ ਕਰ।
ਨਹੀਂ, ਜੇ ਨਾ ਆਵਾਂ ਤੇ ਜੇ ਨਾ ਆਵਾਂ ਫਿਰ ਕੀ ਲੱਗੇ? ਕਿਹਦੀ ਵੀਡੀਓ ਬਣਾਣੀ?
ਕੁਛ ਨਹੀਂ ਲੱਭਣਾ ਪਤਾ ਨਹੀਂ ਬਣਾਉਣੀ,
ਦਮਨ ਨੇ ਬਣਾਉਣੀ ਸਾਰੀਆਂ ਵੀਡੀਓ। ਅਮਨ ਕਹਿੰਦੀ ਮੈਨੂੰ ਤੇਜ਼ਾਬ ਬਣਿਆ ਤੇ ਦੱਸ ਬਾਕੀਆਂ ਨੇ ਵੀ ਰੋਟੀ ਖਾਣੀ। ਚੱਲ ਅਸੀਂ ਵੀ ਕੁਛ ਬਣਾ ਲਾਂਗੇ ਪੋਹਾ ਸ਼ੋਹਾ, ਨਹੀਂ ਫਿਰ ਇੱਧਰ ਰੋਟੀ ਮੰਗ ਲਾਂਗੇ। ਤੁਸੀਂ ਤੁਸੀਂ ਕੀ ਬਣਾਉਣਾ ਸੋਨੂੰ?
ਹਜੇ ਕੋਈ ਪਤਾ ਹੀ ਨਹੀਂ ਕੀ ਬਣਾਉਣਾ।
ਲੈ ਸੋਨੂੰ ਨੂੰ ਪਹਿਲਾਂ ਸੋਨੂੰ ਨੂੰ ਪਹਿਲਾਂ ਹੀ ਜਵਾਬ ਦੇ ਦਿੰਦਾ ਵੇਖੀ।
ਤੇ ਮੈਂ ਕਿਹੜਾ ਅੱਡ ਬਣਾ ਰਹੀ ਹਾਂ, ਇੱਥੋਂ ਹੀ ਖਾ ਰਹੀ ਹਾਂ। ਤੁਹਾਡੇ ਰਾਤ ਦਾ ਆਪਾਂ ਦਾਲ ਖਾਧੀ।
ਫਿਰ ਤੈਨੂੰ ਵੀ ਤੇਜ਼ਾਬ ਬਣਿਆ ਹੁਣ?
ਹੂੰ ਨਹੀਂ, ਮੈਂ ਕਦੋਂ ਕਹਤਾ ਜਾ, ਮੈਂ ਕਿਹਾ ਇੱਥੋਂ ਹੀ ਖਾਣੀ ਆ,
ਆਹੋ, ਤੇ ਫਿਰ ਹੁਣ ਅਸੀਂ ਤੇ ਕੁਛ ਵੀ ਨਹੀਂ ਬਣਾਉਣਾ ਅੱਜ।
ਆਰਡਰ ਕਰ ਲਓ।
ਆਹੋ, ਆਰਡਰ ਕਰ ਲਓ, ਬਰਗਰ ਬੁਰਗਰ ਨਹੀਂ ਖਾਣੇ ਹੈਗੇ।
ਬਰਗਰ ਨਹੀਂ, ਇਹਨਾਂ ਦਾ ਉਹ ਬਹੁਤ ਸਵਾਦ ਆ ਪਾਸਤਾ ਤੇ ਪੀਜ਼ਾ।
ਹੂੰ ਕੀ ਪਾਸਤੇ ਪੀਜ਼ੇ ਨਾਲ ਤੇ ਸਾਨੂੰ ਉਹਨੇ ਦੀ ਵਧੀਆ ਰੋਟੀ ਬਣ ਜਾਣੀ ਘਰੇ। ਫਿਰ ਸਵੇਰੇ ਟਿਫਨ ਨੂੰ ਫੇਰ ਚੱਕ ਲਾਂਗੇ।
ਕੈਮਰਾ ਤਾਂ ਸਾਫ਼ ਕਰ ਲਿਆ ਕਰੋ, ਗੰਦੇ ਕੈਮਰੇ ਨਾਲ ਹੀ ਬਣਾਈ
ਨਹੀਂ, ਮੈਂ ਨਹੀਂ ਕਹਿਣਾ, ਤੇਰਾ ਮੂੰਹ ਇਦਾਂ ਹੀ ਸੋਹਣਾ ਆਉਂਦਾ, ਵੇਖ ਤੇ ਸਹੀ ਕਿੰਨੀ ਕਲੈਰਿਟੀ ਆਉਂਦੀ ਆ।
ਹੂੰ
ਮੈਂ ਬੋਲੀ ਜਾਂਦੀ ਵੀਡੀਓ।
ਚੱਲ ਤੂੰ ਕਰ ਕਰ ਕਿਤੇ ਸਭ ਪਾ- ਜਨਤਾ ਪਾਗਲ ਬੈਠੀ ਤੇ।
ਚੱਲ ਕਰ। ਤਿੰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਮਨਪ੍ਰੀਤ ਕੌਰ। ਅੱਜ ਤੁਸੀਂ ਮੈਨੂੰ ਦੇਖ ਕੇ ਬੜੇ ਹੈਰਾਨ ਹੋਣਗੇ ਹੋਵੋਗੇ ਕਿ ਤੁਸੀਂ ਅੱਜ ਪੰਜਾਬੀ ਪਹਿਰਾਵੇ ਤੇ ਕਿੱਦਾਂ। ਤੇ ਸੋਨੂ ਦੀ ਥੋੜੀ ਜਿਹੀ ਸਿਹਤ ਖਰਾਬ ਸੀ ਤੇ ਸੋਨੂ ਕਹਿੰਦੀ ਕਿ ਅਮਨ ਵੀ ਮੈਂ ਅੱਜ ਵੀਡੀਓ ਨਹੀਂ ਸ਼ੂਟ ਕਰ ਸਕਦੀ। ਜਿਵੇਂ ਤੁਸੀਂ ਸਾਰੇ ਭੈਣ ਭਰਾਵਾਂ ਨੂੰ ਤੁਹਾਨੂੰ ਪਤਾ ਹੀ ਹੈ, ਅੱਜ ਤੁਸੀਂ ਸਾਡੇ ਵਲੌਗਿੰਗ ਵਾਲੇ ਚੈਨਲ ਵੀ ਦੇਖਦੇ ਹੋ, ਕਿਉਂਕਿ ਤੁਹਾਨੂੰ ਪਤਾ ਕਿ ਸੋਨੂ ਹੋਰਾਂ ਨੇ ਆਪਣੇ ਨਵੇਂ ਘਰ ਦੇ ਸ਼ਿਫਟ ਕੀਤਾ ਤੇ ਉਧਰ ਕੁਛ ਨਾ ਕੁਛ ਕੰਮ ਜਿਹੜਾ ਚੱਲਦਾ ਰਹਿੰਦਾ। ਇਸ ਕਰਕੇ ਸੋਨੂ ਥੋੜਾ ਬਿਜ਼ੀ ਹੋਣ ਕਰਕੇ ਥੋੜੀ ਸਿਹਤ ਵੀ ਤੁਹਾਨੂੰ ਪਤਾ ਮੌਸਮ ਏਦਾਂ ਦਾ, ਤਾਂ ਥੋੜੀ ਸਿਹਤ ਜਿਹੜੀ ਸੀ ਉਹਨਾਂ ਦੀ ਠੀਕ ਨਹੀਂ, ਤੇ ਇਸ ਕਰਕੇ ਆਪਾਂ ਭੈਣ ਦੀ ਸਪੋਰਟ ਕਰਦੇ ਹੋਏ ਤੇ ਸੋਚਿਆ ਕਿ ਕਿਉਂ ਨਾ ਤੁਹਾਡੇ ਨਾਲ ਜਿਹੜੇ ਸੂਟ ਆਏ ਨੇ ਸਾਡੇ ਕੋਲ ਨਵੇਂ, ਤੁਹਾਡੇ ਨਾਲ ਆਪਾਂ ਸਾਰੇ ਸ਼ੇਅਰ ਕਰ ਦਈਏ। ਤੇ
ਗਾਇਜ਼, ਸੋਨੂ ਦੀਦੀ ਚਾਹ ਬਣਾਉਣ ਦੀ ਲੱਗਦਾ ਤੇ ਮੈਂ ਉਧਰੋਂ ਰੌਂਡੀ ਮਾਰਦੀ ਇੱਧਰ ਆ ਗਈ। ਤੇ
ਚਾਹ ਤਾਂ ਦੇਖ ਕਿੰਨੀ ਕੁ ਦੁੱਧ ਮੁੱਕ ਗਿਆ।
ਤੇ ਹੁਣ ਮੈਂ ਵੇਖਣ ਦੀ ਸੋਨੂ ਨੇ ਨਾ ਉਹਦੇ ਚ, ਇਹ ਸੋਨੂ ਜੇ ਉਧਰ ਹੁੰਦੀ ਤਾਂ ਫਿਰ ਵੀ ਇਦਾਂ ਹੀ ਕਰਦੀ, ਜੇ ਉਧਰ ਹੁੰਦੀ ਫਿਰ ਪਾਣੀ ਪਾਉਂਦੀ ਚਾਹ ਚ।
ਕੀ?
ਹੁਣ ਮਿਲਾ ਤਾਂ ਸੋਨੂ ਨੇ ਮੇਰੇ ਕਰਕੇ ਪਾਣੀ
ਪਾਣੀ ਆ ਪਾਣੀ ਤੇ ਕੀ ਤੈਨੂੰ ਦਵਾਂਗੀ? ਦੁੱਧ ਹੈ ਨਹੀਂ, ਹੈ ਨਹੀਂ ਉਧਰ ਵੀ, ਉਧਰੋਂ ਹੀ ਲਿਆਂਦਾ।
ਮਰ ਉਧਰ ਲੈ ਆਇਆ ਦੁੱਧ, ਉਧਰ ਵੀ ਖਤਮ ਹੋ ਗਿਆ ਦੁੱਧ।
ਪਹਿਲਾਂ ਮੈਂ ਉਧਰੋਂ ਹੀ ਲਿਆਂਦਾ ਸੀ।
ਉਹ ਫਟੇ ਮੂੰਹ ਕਰ, ਮੈਂ ਤਾਂ ਮੂੰਹ ਸਵਾਰਨ ਦਈ ਚਾਹ ਨੂੰ।
ਉਹ ਦੁੱਧ ਐ ਹੋ ਗਿਆ ਨਾ। ਨਾ ਦੁੱਧ ਚਾ ਇੱਕ ਘੁੱਟ ਮੈਂ ਪੀਉਂਗੀ, ਇੱਕ ਤੂੰ ਪੀ ਲਈ, ਹੋਰ ਕੀ।
ਕੀ ਬਣਾਇਆ? ਆਲੂ ਭਾਜੀਆਂ। ਤੇ ਇੱਕ ਰਹਿ ਕਹਿੰਦੀ ਇੱਕ ਘੁੱਟ ਤੂੰ ਪੀ ਲਈ, ਇੱਕ ਘੁੱਟ ਮੈਂ।
ਹੋਰ ਫਿਰ ਇਹੀ ਇੱਕ ਘੁੱਟ ਤੂੰ ਪੀ।
ਨਹੀਂ, ਪੱਕੀ ਗੱਲ, ਉਧਰ ਵੀ ਨਹੀਂ ਦੁੱਧ?
ਮੈਂ ਲੈ ਕੇ ਆਈ ਹਾਂ ਦੁਪਹਿਰੇ
ਹੂੰ
ਢਾਈ ਵਜੇ ਦੀ ਚਾਹ ਵਾਸਤੇ, ਮਿਸਤਰੀਆਂ ਵਾਸਤੇ ਅੱਧੀ ਕੁ ਗਲਾਸੀ। ਹੁਣ ਅੱਜ ਦੁੱਧ ਵਗ- ਵੱਧ ਮੰਗਾਨੀ ਹੈ। ਫੋਨ ਕਰੀ ਮਾੜਾ ਜਿਹਾ ਨਮਰਤ ਨੂੰ।
ਕਿਉਂ ਵੀ ਦੁੱਧ ਵੱਧ ਰੱਖਣਾ?
ਹਾਂ, ਕਿਆ ਇੱਕ ਕਿਲੋ ਦੁੱਧ ਮੇਰਾ।
ਚਾਹ ਪੀਣ ਲਈ ਦੁੱਧ ਲੈ। ਗਾਇਸ, ਮੈਂ ਤਾਂ ਮਟਰ ਛਿੱਲਣ ਲੱਗੀ, ਮੈਂ ਤਾਂ ਚੌਲ ਬਣਾਉਂਗੀ। ਖਾਏਗਾ? ਤੁਸੀਂ ਨੀ ਚੰਗੀਆਂ ਚੀਜ਼ਾਂ ਖਾਣੀਆਂ।
ਪੁੱਠੀਆਂ ਚੀਜ਼ਾਂ ਖਾਣੀਆਂ ਇਹਨਾਂ ਨੇ।
ਹਾਂ
ਲਾਈਟਾਂ ਬੰਦ ਕਰ ਦੇ, ਹੋਰ ਲਾਈਟ ਆਈ ਗਈ ਆ।
ਲੈ, ਇੱਥੇ ਲਿਫਾਫਾ ਪਿਆ ਸੀ, ਮੈਨੂੰ ਲੱਗਦਾ ਹੈ ਹੀ ਨਹੀਂ ਮਟਰ, ਮੈਂ ਸੁਪਨੇ ਲਈ ਜਾਨੀ ਆ। ਅੱਜ ਸਾਡੀ ਲਾਈਟ ਬਹੁਤ ਵਾਰ ਚਲ ਗਈ, ਅੱਗੇ ਤਾਂ ਸਾਡੀ ਲਾਈਟ ਜਾਂਦੀ ਨਹੀਂ ਹੁੰਦੀ। ਗਾਇਸ, ਮੇਰਾ ਨਾ ਕੱਲ ਵੀ ਇੰਨਾ ਜੀ ਕਰਦਾ ਸੀ ਮਟਰਾਂ ਵਾਲੇ ਚੌਲ ਖਾਣ ਨੂੰ, ਤੇ ਅੱਜ ਫੇਰ ਕਰਨ ਦਿਆ ਜੇ। ਤੇ ਮੈਨੂੰ ਕੱਲ ਵੀ ਨਹੀਂ ਮਟਰ ਲੱਭੇ, ਤੇ ਮੈਨੂੰ ਹੁਣ ਅੱਜ ਵੀ ਨਹੀਂ ਮਟਰ ਲੱਭਣੇ, ਤੇ ਹੁਣ ਮੇਰਾ ਬੀਪੀ ਵੱਧ ਜਾਣਾ, ਮਿੰਟਾਂ 'ਚ ਹੀ ਵੱਧ ਜਾਂਦਾ ਮੇਰਾ ਬੀਪੀ ਮਾੜੀ ਜੀ ਗੱਲ ਤੇ। ਲੱਭ ਗਏ ਗਾਇਸ, ਗਾਇਸ ਯੈਸ। ਮੈਂ ਨਾ ਅੱਜ ਬਣਾਉਂਗੀ ਗਾਜਰਾਂ ਪਾ ਕੇ, ਅਦਰਕ ਪਾ ਕੇ, ਦੋ ਥੋੜੇ ਜਿਹੇ ਆਲੂ ਪਾ ਕੇ, ਤੇ ਅਚਾਰ ਦੇ ਨਾਲ ਖਾਇਓ, ਇੰਨੇ ਘੈਂਟ ਲੱਗਦੇ। ਬਣਾਵਾਂਗੀ ਮੈਂ, ਖਾਇਓ ਤੁਸੀਂ ਚੰਗਾ। ਲਓ ਗਾਇਸ, ਆਪਾਂ ਤੁਹਾਨੂੰ ਘੈਂਟ ਜਿਹੇ ਚੌਲ ਬਣਾ ਕੇ ਦਿਖਾਉਂਦੇ ਹਾਂ ਅੱਜ। ਆਹ ਦੇਖੋ, ਮਟੀਰੀਅਲ ਆਪਾਂ ਨੇ ਸਾਰਾ ਲੈ ਲਿਆ, ਤੇ ਸਾਰਾ ਮਟੀਰੀਅਲ ਲੈ ਕੇ ਮੈਂ ਜਾਂਦੀ ਆ ਬੁਟੀਕ 'ਚ। ਤੇ ਆਹ ਦੇਖੋ, ਸਾਡਾ ਕੌਲਾ ਨਾ ਕੋਈ ਲੈ ਕੇ ਗਿਆ ਸੀ, ਤੇ ਆਹ ਕੱਟ ਜਿਹਾ ਨਜ਼ਰ ਆ ਰਿਹਾ, ਤੇ ਪਤਾ ਨਹੀਂ ਕਿਸੇ ਨੇ ਇਹਦੇ ਤੇ ਕੀ ਮਾਰਿਆ ਕੀ ਨਹੀਂ, ਤੇ ਇਹਦੇ 'ਚ ਪਾਤਾ ਕੱਟ, ਤੇ ਹੁਣ ਕੋਈ ਮੰਨਣ ਨਹੀਂ ਦਿਆ। ਗਲਤੀ ਕਰਕੇ ਕੌਣ ਮੰਨਦਾ ਹੁੰਦਾ? ਕੋਈ ਨਹੀਂ ਮੰਨਦਾ ਹੁੰਦਾ ਗਲਤੀ ਕਰਕੇ। ਲੋ ਗਾਇਸ, ਆਪਾਂ ਚੱਲੀਏ ਬੁਟੀਕ 'ਚ, ਕਿਉਂਕਿ ਅੱਜ ਸਾਰੀਆਂ ਭੈਣਾਂ ਸਾਡੀਆਂ ਬੁਟੀਕ 'ਚ ਹੀ ਬੈਠੀਆਂ ਨੇ, ਤੇ ਆਪਾਂ ਉੱਥੇ ਜਾ ਕੇ ਸਬਜ਼ੀ ਕੱਟਦੇ ਆ। ਬਹੁਤ ਦਿਨ ਹੋ ਗਏ ਸੀਗੇ, ਮਨ ਕਰ ਰਿਹਾ ਸੀਗਾ ਹਲਕਾ ਖਾਣਾ ਖਾਣ ਦਾ। ਗਾਇਸ, ਠੰਡ ਬਹੁਤ ਹੋ ਗਈ ਹੁਣ, ਫੀਲਿੰਗ ਆਉਂਦੀ ਦਸੰਬਰ ਵਾਲੀ।
ਪੰਜਾਹ ਲੱਖ ਹੋਣੇ।
ਹਾਂਜੀ, ਕੀ ਹੋ ਗਿਆ?
ਉੱਚੀਆਂ ਗੱਲਾਂ ਤੇਰੇ ਯਾਰ ਦੀਆਂ,
ਅਮਨ, ਮੈਨੂੰ ਲੱਭ ਗਿਆ ਸਾਰਾ ਕੁਝ। ਗਲੀਆਂ 'ਚ ਉੱਚੀਆਂ ਗੱਲਾਂ ਕਰਨ ਦੇ।
ਉੱਚੀਆਂ ਗੱਲਾਂ ਕਰਦੇ ਅਸੀਂ। ਬਸ ਮੈਂ ਕਰੋੜ ਰੁਪਇਆ ਖਾਤੇ 'ਚ, ਬਸ ਡੇਢ ਕੁ ਕਰੋੜ ਹੋਰ ਹੋ ਜਾਏ ਤੇ ਫੇਰ ਕਰਾਂਗੇ ਕੋਈ ਕੰਮ ਸ਼ੁਰੂ।
ਯਾਰ ਮੈਨੂੰ ਵੀ ਦੇ ਦੋ, ਕੱਲੇ ਪੀ ਜਾਂਦੇ ਆ
ਅੱਛਾ, ਕੋਈ ਗੱਲ ਨਹੀਂ, ਜੇ ਕਰੋੜ ਤੇਰੇ 'ਚ ਪਿਆ, ਕਰੋੜ ਮੇਰੇ 'ਚ, ਕਰੋੜ ਹੀ ਸੋਨੂ ਦੇ ਖਾਤੇ 'ਚ ਪਿਆ ਹੋਣਾ। ਤਿੰਨ ਕਰੋੜ ਹੈਗਾ ਆਪਣੇ ਕੋਲੇ। ਦੇਖ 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 ਕਿਵੇਂ ਅਨਹੈਲਦੀ ਚੀਜ਼ਾਂ ਖਾਂਦੀਆਂ ਨੇ।
ਨਹੀਂ ਤੇ ਨਿੰਬੂ ਪਾਇਆ ਹੋਇਆ।
ਅਮਨ, ਮੇਰੀ ਗੱਲ ਸੁਣੇ, ਪੈਸਾ ਸਾਰਾ ਕੁਝ ਨਹੀਂ ਹੁੰਦਾ, ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ। ਤੂੰ ਵੀ ਕਹਿੰਦੀ ਸਾੜ ਪੈਂਦਾ।
ਅਮਨ ਮੂਲੀਆਂ ਵਾਲੇ ਪਰੌਂਠੇ ਖਾਂਦੀ ਹੈ।
ਹਾਂ, ਉਹ ਸੱਚ ਕਹਿੰਦੀ ਸਾੜ ਪੈਂਦਾ ਪਰੌਂਠਿਆਂ ਤੇ, ਤੂੰ ਹੇਠਾਂ ਨਹੀਂ ਉਤਰਨ ਦਿੰਦੀ ਨੀ।
ਹਾਂ,
ਨਹੀਂ, ਪਰੌਂਠੇ ਤੇ ਡਾਕਟਰ ਥੋੜਾ ਕਹਿੰਦਾ ਬੰਦ ਕਰੋ, ਕਹਿੰਦਾ ਰੋਟੀ ਸਹੀ ਖਾਓ ਕਹਿੰਦਾ ਬਸ।
ਅੱਛਾ, ਸਹੀ ਰੋਟੀ 'ਚ ਹੁੰਦਾ ਕੀ ਹੈ?
ਕਿੰਨੇ ਚੰਮ ਝੜਕਾ ਫਿਰਦੇ ਵੇਖੀ ਅੱਜ, ਕਿੰਨੇ ਚਿਰਾਂ ਬਾਅਦ ਵੇਖੀਆਂ ਨੇ ਤਿੰਨ ਚੰਮ ਝੜਕਾਂ ਖਲੋਤੀਆਂ।
ਇੱਕ ਆ ਚਮਚ ਦੇ।
ਇੱਕ ਇੱਕ ਅਗਲਾ ਹਰੀ ਗੋਟੀ ਪਾ ਕੇ
ਵੱਡੀ ਚੜਾ ਮੇਰੇ ਕੰਧ ਨਾਲ ਚਿੰਬੜੀ।
ਆਪਣੇ ਆਪ ਨੂੰ। ਨਹੀਂ, ਫਤਿਹ ਕਿੱਥੇ ਗਿਆ ਫੇਰ?
ਸੋਨੂੰ ਘਰੇ ਭੱਜ ਗਿਆ ਉਹ।
ਲੈ, ਉਹ ਤੇ ਮਿਸਤਰੀਆਂ ਨੂੰ ਛੇੜਦਾ ਹੋਣਾ ਜਾ ਕੇ। ਕਹਿੰਦਾ ਬੱਬੀ ਵੀਰੇ ਨੂੰ ਕਹੋ ਫਿਰ ਆਰਡਰ ਕਰ ਦਵੇ।
ਆਹੋ, ਬੱਬੀ ਦਾ ਕਿਤੇ ਹੋਰ ਨਾ ਆਰਡਰ ਪਾ ਦੇ।
ਹਾਂ।
ਨਸੇ ਚ ਵੀ ਸਲਾਹ ਬਾਈ ਕੰਧ ਚ।
ਪੈਪ ਜਾ ਰਿਹਾ ਆਹ ਤੇ ਪਾਪੜ ਬਣੇ।
ਹੋਰ ਉਹਦੇ
ਚੱਲ ਨਹੀਂ ਪਰੇ ਹੋ।
ਇਹ ਲਾਈਟ ਪਤਾ ਨੀ ਕਦੋਂ ਆਉਣੀ ਹੁਣ, ਸਾਰਾ ਕੰਮ ਹੀ ਠੱਪ ਹੋ ਗਿਆ।
ਹੋਰ ਮੈਂ ਤਾਂ ਸੋਚਿਆ ਤੁਸੀਂ ਵੀਡੀਓ ਬਣਾਉਣੀ ਆ, ਮੈਂ ਬੁਟੀਕ 'ਚ ਬਹਿ ਕੇ ਕੋਲ ਮਟਰ ਕੱਢ ਲੈਣੀ ਆ।
ਕੱਢ ਲੈ, ਆ ਜਾ, ਕੱਢ ਲੈਨੇ।
ਹਨੇਰਾ ਤੇ ਹੋਇਆ ਪਿਆ ਘੁੱਪ।
ਕੋਈ ਨਾ, ਆ ਜਾਂਦੀ ਲਾਈਟ, ਕਢਾਉਣੀ ਨਹੀਂ।
ਕੋਈ ਪਤਾ ਨਹੀਂ ਸਾਨੂੰ ਲਾਈਟ ਅੱਜ ਬਹੁਤ ਤਾਰੀ ਤੁਰ ਗਈ।
ਦਮੂ ਆ ਪੀ ਕੇ ਆ ਕਰਕੇ ਆ ਆ ਸੂਟ ਇਕੱਠੇ ਕਰਕੇ ਤੇ ਖੂੰਜੇ ਚਵਾਰੇ ਨੂੰ ਦਿਖਾਈਏ।
ਖੰਡ ਫੜੀ, ਮੇਰਾ ਹੱਥ ਥੱਕ ਗਿਆ। ਉਹ ਤੇ ਰੱਖ ਦੇ। ਨਾ ਨਹੀਂ ਤੇ
ਮੇਰੀ ਸਾਰੀ ਲਾਈਟ ਗਈ ਏ, ਸਾਰੀ ਲਾਈਟ ਗਈ ਪੁੱਤ।
ਸਾਰੀ ਗਈ ਏ। ਆ ਉਹ ਤੇ ਰੱਖ ਦੇ ਟੇਬਲ ਤੇ। ਆਉਂਦੀ ਲਾਈਟ ਫਿਰ ਜਾਂਦੇ ਆ ਅੰਦਰ ਤੇ ਚੌਲ ਤਾਂ ਦੋ ਮਿੰਟ ਲੱਗਣੇ ਨੇ।
ਕੋਈ ਖਲੋਤਾ ਬਾਹਰ ਜਾ।
ਨਹੀਂ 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 ਨਹੀਂ, ਵੈਸੇ ਹੀ ਲੱਗੀ ਬੰਦ ਹੋਈ ਗੱਡੀ।
ਗੱਡੀ ਬੰਦ ਹੀ ਹੋ ਜਾਂਦੀ, ਚੱਲਦੀ ਜਾਂਦੀ।
ਨਹੀਂ ਤੇ ਇੱਕ ਘੁੱਟ ਮੈਨੂੰ ਦੇ ਦੀ।
ਤੂੰ ਆਪ ਹੀ ਲੈ ਨਾ,
ਬਸ ਭੁੱਖਾ
ਪੈਸੇ ਹੋ ਗਏ ਤੇਰੇ ਤੈਨੂੰ
ਤੂੰ ਆਪ ਹੀ ਲੈ।
ਲੈ ਦੇ ਦੇ, ਰੋਈ ਨਾ ਬਾਅਦ ਚੋਂ ਕੰਧਾਂ 'ਚ ਸਿਰ ਮਾਰ
ਸੀ ਸੀ ਮੈਨੂੰ ਤੂੰ।
ਬੋਤਲ ਪੀਣੀ ਆ, ਆਪ ਹੀ ਲੈ।
ਮਾਰ ਕੇ ਬਾਅਦ ਚ ਰੋਈ ਨਾ।
ਮਾਸੀ, ਸੂਟ ਤੁਸੀਂ ਉੱਚਾ ਸਵਾਇਆ ਹੀ ਉੱਚਾ ਹੋ ਗਿਆ।
ਨਹੀਂ ਬੇਟੇ, ਇਹ ਹੈਗਾ ਹੀ ਉੱਚਾ ਆ। ਪਤਾ ਕਿੰਨਾ ਪਸੰਦ ਕੀਤਾ ਸਾਰਿਆਂ ਨੇ।
ਛੱਤੀ ਸੌ ਦਾ ਸੂਟ ਆ ਇਹ, ਪਸੰਦ ਨਹੀਂ ਕਰਨਾ ਤੇ ਕੀ ਕਰਨਾ।
ਅੜਤਾਲੀ ਸੌ ਦਾ ਏ ਗਾਇਜ਼, ਅੜਤਾਲੀ ਸੌ ਦਾ ਸੂਟ ਜਿਹਾ ਉਹ।
ਅੜਤਾਲੀ ਸੌ ਦਾ। ਉਹ ਦੂਜਾ ਛੱਤੀ ਸੌ ਵਾਲਾ।
ਦੂਜਾ ਵੀ ਤੁਰ ਗਿਆ ਉਧਰ, ਆਏ ਲੈਟ
ਸੋਨੂੰ ਇੱਕ ਘੁੱਟ ਮੈਨੂੰ ਦੇਈ ਬਸ, ਇੱਕੋ ਘੁੱਟ ਲਾਸਟ ਤੇ।
ਸਾਰਾ ਖਤਮ ਹੋਣ ਫਿਰ
ਸਾਰਾ
ਚਲੋ।
ਘਟਾਰ ਆ ਗਿਆ।
ਆਹ ਸਪਰਾਈਟ ਵਰਗੀਆਂ।
ਅਮਨ ਦੀਦੀ ਕਹਿੰਦੀ ਚਾਦਰਾਂ,
ਆ ਸੀਸੀ ਫੜਾ, ਮੈਂ ਪਾ ਕੇ ਦੇਵਾਂ ਤੈਨੂੰ।
ਕਹਿੰਦੀ ਚਾਦਰਾਂ, ਤੇ ਮੈਂ ਕਿਹਾ ਬਰਨਾਲੇ ਗਏ ਉਹਦੇ ਉੱਥੇ ਜਾ ਆਉਂਦੀਆਂ ਮਰ ਸਕ ਗਾਂਹ ਹੋ ਆਉਂਦੀਆਂ।
ਹਾਂ, ਵੇਖ ਕੇ ਨਹੀਂ ਆਈਆਂ ਆਪਾਂ।
ਚੇਤਾ ਹੀ ਨਹੀਂ। ਚਲੋ
ਨਹੀਂ, ਸੋਨੂੰ ਕਹਿੰਦੀ ਸਵਾਗਤ 'ਚ ਜਾਣਾ ਕਹਿੰਦੀ।
ਆਪਾਂ ਅਮਨ, ਮੈਂ ਪ੍ਰੋਗਰਾਮ ਬਣਾਈਏ, ਸਵਾਗਤ ਚੱਲੀਏ।
ਤੂੰ ਹੀ ਨਹੀਂ ਬਣਾਉਂਦੇ ਪ੍ਰੋਗਰਾਮ, ਸਾਡਾ ਤੇ ਪ੍ਰੋਗਰਾਮ ਹੀ ਰਹਿੰਦਾ।
ਆਈ ਤੇ ਆਈ ਤੇ ਕਿੱਦਾਂ ਦੀ ਪਾਰਟੀ ਮੰਗਣ ਦੇ ਆ ਦੇ ਇਹਨੂੰ ਪੁੱਠੇ ਕੰਮ ਮੈਡਮ ਨੂੰ।
ਮੇਰਾ ਬੰਦਾ ਨਹੀਂ ਨਾ ਹੈਗਾ, ਮੈਂ ਬੰਦਾ ਦੂਜਾ ਲਿਆਉਣੀ ਆ ਜਿਹੜਾ ਵਿਹਲਾ ਜਿਹਾ ਰਵੇ। ਨਾ।
ਮੇਰੇ ਰੜਕਣ ਦੇ ਕਦੋਂ ਦਾ, ਜਦੋਂ ਰੜਕਦਾ ਨਾ ਫਿਰ ਰੜਕ ਕੱਢਦੇ ਨੇ ਅਸੀਂ, ਬਾਹਰ ਟਾਈਮ ਰੱਖਦੇ ਨਹੀਂ ਹੈਗੇ ਰੜਕ।
ਇੱਕ ਵਾਰੀ ਹੁਣ ਜਾ ਉਹਨੇ, ਇੱਕ ਵਾਰੀ ਜਦੋਂ ਬਲਿੰਦਰ ਨੇ ਆਉਣਾ ਫੇਰ ਚੱਲਾਂਗੇ ਆਪਾਂ ਸਾਰੇ ਜਣੇ।
ਆਈ ਉਦੋਂ ਹੀ ਜਾਵਾਂਗੇ ਜਦੋਂ ਬਲਿੰਦਰ ਆਏ, ਸਾਡੇ ਕੋਲ ਪੈਸੇ ਖਰਚੇ ਜਾਂਦੇ ਹੁਣ ਬਲਵਿੰਦਰ ਲੈ ਕੇ ਜਾਏ।
ਹੁਣ ਸੋਨੂੰ ਵੀ ਪਾਰਟੀ ਦੇਣਗੇ ਨਾ ਘਰ ਦੀ।
ਆਈ ਬਲਵਿੰਦਰ ਕੋਲ ਇੱਕ ਇੱਕ ਬਦਲਾ ਗਿਣ ਕੇ ਲੈਣਾ ਵੀ ਤੇਰੀ ਜਨਾਨੀ ਨੂੰ ਉੱਥੇ ਲੈ ਗਏ, ਉੱਥੇ ਲੈ ਕੇ ਗਏ, ਉੱਥੇ ਲੈ ਗਏ।
ਤੂੰ ਆਉਂਦਿਆਂ ਹੀ ਜਿੱਦਾਂ ਬਲਿੰਦਰ ਕਹਿੰਦਾ ਨਾ ਕਿ ਮੈਨੂੰ ਸੁਨਾਮ ਉੱਥੇ, ਕਹਿੰਦਾ ਤੇਰੇ ਪਹਿਲਾਂ ਟੈਸਟ ਹੀ ਕਰਾਵਾਂਗਾ, ਐਦਾਂ ਤੂੰ ਆਉਂਦਿਆਂ ਪਹਿਲਾਂ ਹਿਸਾਬ ਹੀ ਕਰੀ।
ਤੇਰੇ ਕੋਲ ਉੱਥੇ ਖੜਦੀ।
ਅੱਜ ਕਹਿੰਦਾ ਗਗਨ ਮੇਰੇ ਲਈ ਬੁੱਕੇ ਲੈ ਕੇ ਰੱਖੇਗੀ। ਮੈਂ ਕਿਹਾ
ਓਏ
ਆ ਪਿਆ,
ਹੋਰ ਆ ਬੁੱਕੇ ਹੀ ਇਹਨੂੰ ਦੱਸ ਕੇ ਗੋਲੀ ਵੱਜੀ, ਫੁੱਲ ਹੀ ਚਾਹੀਦੇ, ਫੁੱਲ ਹੈਗੇ।
ਆ ਪਿਆ ਬੁੱਕੇ। ਲੈ ਇਹ ਤੇ ਭਾਬੀਆਂ, ਇਹ ਭਾਬੀਆਂ ਦੇ ਦੇਣਗੀਆਂ ਨਾ ਫਿਰ।
ਐਦਾਂ ਹੀ ਤੁਹਾਨੂੰ ਚੁੱਕ ਲੈਣਾ ਕੰਮ।
ਇੱਕ ਕਹਿੰਦਾ ਗੁਲਾਬ ਦੇ ਫੁੱਲ ਲੈ ਕੇ ਰੱਖੀ ਆ, ਮਾਰੀ ਮੇਰੇ ਆਉਂਦੀ।
ਹਾਂ, ਤੂੰ ਤਾਂ ਕਹਿ ਫਿਰ ਕੰਮ ਖਰਾਬ
ਮੈਂ ਕਿਹਾ ਚੰਗਾ।
ਇੰਨੀ ਲੇਟ ਕਰਤਾ, ਲੈ ਚੱਕ।
ਅੰਮਾ ਮੂੰਹ ਤੇ ਲਗਾ ਕੇ।
ਚਲੋ ਨਹੀਂ, ਅੰਦਰ ਤਾਂ ਲਾਈਟ ਵੀ ਹੈਗੀ। ਦੇਖੋ ਸਾਡਾ ਕੰਮ ਜਿੱਥੇ ਸਾਡਾ ਕੰਮ ਚੱਲਦਾ, ਅਸੀਂ ਵੀ ਉਹਦੀ ਇਨਵਰਟਰ ਦੀ ਲਾਈਟ ਨਹੀਂ ਪਵਾਈ।
ਜਿੱਥੇ ਅੰਦਰ ਬੇਫਾਲਤੂ ਲਾਈਟਾਂ ਚੱਲਣ ਡੀਆਂ।
ਹਾਂ,
ਅਮਨ, ਇਧਰੋਂ ਮੈਂ ਕਿਹਾ ਬਣਾ ਕੇ ਬੂਹਾ ਕੱਢ ਲਈਏ ਯਾਰ, ਆ ਕਟਿੰਗ ਕਰਾ ਕੇ।
ਆਹੋ, ਹੋਰ ਤੈਨੂੰ ਸਾਰੇ ਦੇ ਮੈਸੇਜ ਵੀ ਆਉਂਦੇ।
ਤੇ ਅਮਨ, ਉਦੋਂ ਸਲਾਹ ਹੀ ਕਰ ਪਾਣ ਦੀ।
ਹਾਂ, ਪਰ ਤੈਨੂੰ ਤੇ ਕਿਹਾ ਸੀ ਅੰਦਰੋਂ,
ਸੋਨੂੰ ਭੁਲਾਣਾ ਨਹੀਂ ਅੱਜ
ਅੰਦਰੋਂ ਕਿੱਥੋਂ ਸਲਾਹ
ਅੰਦਰੋਂ
ਕੱਲ ਕਟਰ।
ਕਰਦੇ?
ਨੂੰ ਕਿਹਾ ਨਹੀਂ ਉਹ ਕਮਰੇ
ਲੈ,
ਅਮਨ ਅੰਦਰੋਂ ਕਿਹਾ ਸੀ, ਪਰ ਅੰਦਰੋਂ ਜਦੋਂ ਭਰਤ ਪੈ ਗਈ
ਜਿੱਥੇ ਪਾਣੀ ਬੁਟੀਕ ਵਾਲੇ ਚੋਂ।
ਸ਼ਾਹ
ਉਦੋਂ ਉਦੋਂ ਚੇਂਜ ਕਰਤਾ ਕੰਮ। ਅਮਨ ਥੱਲੇ ਛੇ ਛੇ ਫੁੱਟ ਦੀ ਤੇ ਭਰਤ ਪਈ, ਜਿੱਥੇ ਬੂਹਾ ਨਿਕਲਣਾ ਬਾਰੀ ਬਣ ਜਾਣੀ, ਉਹ ਉਹ ਬਾਰੀ ਬਣ ਜਾਣੀ, ਉਹ ਬੂਹਾ ਥੋੜੀ ਬਣਨਾ ਏ।
ਬਾਰਾਂ ਫੁੱਟ ਦੀ ਭਰਤ ਹੈ, ਬਾਰਾਂ ਫੁੱਟ ਦੀ।
ਤਾਂ ਕੋਈ ਨਾ, ਹੁਣ ਆਪਾਂ ਪਾਉਣਾ ਤੇ ਵਿੱਚ ਬੂਹਾ ਰੱਖ ਲਾਂਗੇ।
ਬੂਹਾ ਕਿੱਥੋਂ ਰਹੂਗਾ ਹੁਣ?
ਉੱਥੋਂ ਹੀ ਬੁਟੀਕ ਵਾਲੇ ਕਮਰੇ ਚੋਂ।
ਬੁਟੀਕ ਤਾਂ ਆ ਗਿਆ।
ਉਹ ਤਾਂ ਸੋਨੂੰ ਅੱਜ ਕੱਲ ਕਟਰ ਨਾਲ ਕੱਟਿਆ ਜਾਂਦਾ, ਪਤਾ ਵੀ ਨਹੀਂ ਲੱਗਦਾ।
ਦਮੂ, ਮੇਰਾ ਆਈਫੋਨ ਫੜਾ ਨਹੀਂ ਪਹਿਲਾਂ ਤਾਂ ਮੈਂ ਉਹਨੂੰ ਕਰਾਂ ਵਰਕਰ ਨੂੰ ਫੋਨ ਨਾ ਤਾਂ ਉਹ ਆਇਆ ਏ।
ਮੇਰੇ ਵਰਕਰ ਵਾਲੇ ਨੇ ਦੇਖ ਲੈ ਕੀ ਕੰਮ ਕੀਤਾ,
ਇਸੇ ਨੇ ਆਉਣਾ।
ਦੋ ਘੰਟੇ ਹੋ ਗਏ, ਕਹਿੰਦਾ ਫੋਟੋਆਂ ਭੇਜਣਾ ਹੁੰਦੀਆਂ ਫੋਟੋਆਂ।
ਉਹ ਤੇ ਠੰਡ ਬੜੀ ਲੱਗਣ ਦੀ, ਅੰਦਰ ਚੱਲ ਜਾ ਤਾਂ।
ਪਾਪਾ ਸੋਨੂੰ ਕਿੱਥੇ ਗਏ?
ਅੰਦਰ ਹੀ, ਹੋਰ ਕਿੱਥੇ ਬਹਿਣਾ?
ਆ ਸੈਟਿੰਗ ਕਰ ਦੇਣਾ ਸਾਰੇ ਥਾਂ ਤੁਹਾਨੂੰ ਬੂਟ ਪਾ ਕੇ ਫਿਰੀ ਚੱਕਰਾਂ ਦੇ ਵਿੱਚ।
ਚਲੋ
ਬੂਟ ਦੇ ਮੇਰੇ ਅੰਦਰ ਵਾਸਤੇ।
ਸੋਨੂੰ ਨੇ ਮੈਚਿੰਗ
ਹੋਰ
ਬੂਟ
ਮੈਚਿੰਗ ਬੂਟ ਪਾਏ।
ਕਹਿੰਦੇ ਸ਼ੀਸ਼ਾ ਵੇਖਿਆ ਈ?
ਨਹੀਂ ਕੀ ਆਤਾ ਹੁੰਦੀਆਂ, ਕਦੀ ਸ਼ੀਸ਼ਾ ਵੇਖਿਆ?
ਬਦਤਮੀਜ਼ ਪੀਪਲ।
ਲੈ ਆ ਵੇਖ ਲੈ ਇੱਧਰ।
ਨਹੀਂ, ਅੰਨੀ ਤੇ ਬੈਠਾ ਤਾਂ ਅੱਗੇ ਪੈਰ ਖੜਾ ਕਰਕੇ ਬਹਿ ਜਾਂਦੇ। ਡੈਡੀ ਕਹਿੰਦਾ ਫੜ ਕਿਉਂ ਆ ਉਹਨੂੰ ਮੈਂ ਦੱਸਦਾ।
ਤੇ ਆ ਜਾ ਬਸ।
ਓਹੋ, ਦੂਜੀ ਵੀਡੀਓ ਸ਼ੂਟ ਹੋ ਜਾਣੀ ਸੀ ਉਹਨੂੰ।
ਬੰਦਾ ਭੱਜ ਰਿਹਾ ਵਾ।
ਲੈ ਸੋਨੂੰ ਤੇ ਕਿੱਥੇ ਗਾਂਹ ਦੀ ਗਾਂਹ ਤੁਰ ਗਈ ਏ। ਫੇਰ ਸੁਣਾਇਓ, ਕਿਰਪਾ ਕਰੇ ਫੇਰ ਮਾਂ ਬੋਲੀ ਸੁਣਾਇਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਰਗਰ।
ਹੂੰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਰਗਰ। ਬਰਗਰ ਸਵਾਦ ਨਹੀਂ ਲੱਗਿਆ, ਖਾ ਲਓ ਸਾਗ।
ਵਾਹ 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 ਵਾਹ, ਬਹੁਤ ਹੀ ਅੱਛੀ। ਦਮੂ ਉਹਨਾਂ ਨੂੰ ਆਵਾਜ਼ ਮਾਰਨੀ, ਫਤਿਹ ਕੇ ਦੇਖ ਕੀ ਕਰਨ ਦਿਆ ਬਾਹਰ। ਹਾਂਜੀ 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 ਹਾਂਜੀ, ਕੀ ਹੋ ਰਿਹਾ ਇਹ?
ਅੱਛਾ।
ਆਲੂ ਪਾਲੋ, ਪਟੈਟੋ ਪਾਲੋ, ਪਟੈਟੋ। ਓਏ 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 ਹੋਏ, ਸ਼ਾਹ ਸ਼ਾਹੀ ਹੋਈ ਪਈ ਕਿਤੇ ਗੁੱਗਨੋ ਜੀ ਕਿਤੇ। ਆਹ ਕੈਪ ਦੇ ਪਿੱਛੋਂ ਸਾਰੀ ਪਾੜ ਲਈ।
ਉਹ ਯਾਰ,
ਹੂੰ, ਫਟਣੀ ਸੀ ਤੇ
ਆ ਸ਼ੀਸ਼ੇ ਦਾ ਰੈਪ ਕਿੰਨੇ ਤਾਰਿਆ? ਉਹ ਦੇਖ,
ਇਹ ਰੈਪ ਨਹੀਂ ਤਾਰਿਆ, ਪਤਾ ਨਹੀਂ ਕੀ ਕੀਤਾ, ਗਮ ਜੀ ਪਾਈ।
ਤਾਰਿਆ ਹੋਇਆ, ਦੇਖੋ ਤਾਰਿਆ ਹੋਇਆ
ਹਾਂ, ਰੈਪ ਹੀ ਤਾਰਿਆ ਉੱਤੋਂ ਸ਼ੀਸ਼ੇ ਦੇ ਸਾਰੇ ਤੇ ਆ ਗਮ ਪਾ ਕੇ ਸ਼ੀਸ਼ਾ ਸਾਰਾ ਖਰਾਬ ਕਰਤਾ।
ਹੈ। ਇੱਕ ਟੋਬੇ ਵਿੱਚ ਪਾਣੀ ਆ ਤੇ ਪਾਣੀ ਦੇ ਵਿੱਚ ਮੱਛੀਆਂ ਨੱਚ ਲਓ।
ਲੋ ਗਾਇਸ, ਆ ਗਈ ਮੈਂ ਸਮਾਨ ਸਾਰਾ ਰੈਡੀ ਕਰਕੇ ਇੱਧਰ, ਤੇ ਹੁਣ ਇੱਧਰ ਭਾਂਡੇ ਵੀ ਮੇਰੀ ਉਡੀਕ ਕਰਨ ਦਏ ਨੇ। ਪਹਿਲਾਂ ਆਪਾਂ ਭਾਂਡੇ ਵੀ ਮਾਂਜਣੇ ਨੇ, ਪਰ ਪਹਿਲਾਂ ਮੈਂ ਚੌਲਾਂ ਨੂੰ ਤੜਕਾ ਲਾਵਾਂਗੀ, ਫੇਰ ਮੈਂ ਭਾਂਡੇ ਮਾਂਜਾਂਗੀ। ਤੇ ਅੱਜ ਮੇਰੀ ਸਕੂਲ 'ਚ ਵੀ ਡਿਸਕਸ਼ਨ ਚੱਲ ਰਹੀ ਸੀਗੀ ਭਾਂਡਿਆਂ ਤੇ, ਵੀ ਭਾਂਡੇ ਮਾਂਜਣ ਦੀ ਬਹੁਤ ਵੱਡੀ ਇੱਕ ਜੌਬ ਹੈ। ਆਹ ਮੈਨੂੰ ਲੱਗਦਾ ਕੱਲ੍ਹ ਵਾਲੇ ਪਿਆਜ਼ ਪਏ ਨੇ। ਮੈਨੂੰ ਆਪਣੇ ਘਰਦਿਆਂ ਦੇ ਨਾ ਇਹਨਾਂ ਗੱਲਾਂ ਤੇ ਬਹੁਤ ਗੁੱਸਾ ਚੜ੍ਹਦਾ, ਇਹਨਾਂ ਨੂੰ ਯੂਜ਼ ਨਹੀਂ ਕੀਤਾ ਹੈਗਾ, ਉੱਥੇ ਹੀ ਪਏ ਨੇ ਉਹ ਮਾਂ ਦੇ ਪੁੱਤ। ਚਲੋ ਗੁੱਸਾ ਠੰਡਾ ਕਰੋ, ਬੀਪੀ ਨਹੀਂ ਵਧਾਉਣਾ ਆਪਾਂ ਨੇ। ਤੇ ਹੁਣ ਚਲੋ ਗਾਇਸ, ਮੈਂ ਬਣਾ ਲਾਂ ਰਾਈਸ।
ਮੈਂ ਉੱਥੇ ਚਾਹ ਪੀਣ ਨੂੰ ਤਰਸਣ ਦੀ ਹਾਂ ਤੇ ਇੱਥੇ ਚਾਹ ਵਾਧੂ ਪਈ ਹੈ। ਤੇ ਨਾਲੇ ਮੈਂ ਮਾਂਜਾਂ ਭਾਂਡੇ, ਇੱਧਰ ਭਾਂਡੇ ਵੀ ਪਏ ਹੋਏ ਨੇ। Okay guys, tata, bye bye, love you all. ਕਿਉਂਕਿ ਮੈਂ ਵਲੌਗ ਕਰ ਰਹੀ ਹਾਂ ਇੱਥੇ ਐਂਡ, ਕਿ ਹੁਣ ਮੈਂ ਕਰਨਾ ਕੰਮ, ਤੇ ਮੇਰੇ ਕੋਲ ਇਦਾਂ ਕੰਮ ਕੀਤੇ ਕਿਤੇ ਵਲੌਗ ਬਣਦਾ ਨਹੀਂ ਹੈਗਾ, ਬੜਾ ਮੁਸ਼ਕਿਲ ਕੰਮ ਹੈ। ਸਾਡੇ ਨਾ ਅਚਾਰ ਪਿਆ ਹੋਇਆ, ਬਟ ਸਾਨੂੰ ਆਹ ਟੌਪਸ ਦਾ ਅਚਾਰ ਬਹੁਤ ਵਧੀਆ ਲੱਗਦਾ, ਤੇ ਕੋਈ ਐਡ ਨਹੀਂ ਕਰਨ ਦੀ ਮੈਂ ਗੰਢ ਅਚਾਰ ਦੀ, ਵਧੀਆ ਟੇਸਟੀ ਲੱਗਦਾ। ਸੋ ਮੈਂ ਅੱਜ ਰਾਈਸ ਵੀ ਇਹਦੇ ਨਾਲ ਹੀ ਖਾਣੇ ਆ, ਕੋਈ ਉਹਦੇ ਨਾਲ ਦਾਲ ਨਹੀਂ ਲੈਣੀ, ਕੁਛ ਨਹੀਂ ਲੈਣਾ, ਸਿੰਪਲ ਰਾਈਸ ਨਮਕੀਨ ਤੇ ਵਿਦ ਅਚਾਰ। ਟਰਾਈ ਕਰਕੇ ਦੇਖਿਓ, ਬਾਹਲੇ ਘੈਂਟ ਲੱਗਦੇ ਆ। ਚਲੋ okay guys, tata, bye bye. ਮੈਂ ਫਟਾਫਟ ਲਾਵਾਂ ਉਹਨੂੰ ਚੌਲਾਂ ਨੂੰ ਤੜਕਾ। ਮੇਰੀ ਮੈਮਰੀ ਬਹੁਤ ਵੀਕ ਰਹਿਣ ਲੱਗ ਗਈ, ਦੇਖ ਲਓ ਮੈਂ ਹੁਣੇ ਭੁੱਲ ਗਈ ਹਾਂ ਮੈਂ ਕੀ ਕਹਿਣ ਲੱਗੀ ਹਾਂ। ਗੱਲ ਕਰਦੀ ਕਰਦੀ ਵੀ ਮੈਨੂੰ ਚੇਤਾ ਭੁੱਲ ਜਾਂਦਾ ਆ। ਕੀ ਹੱਲ ਹੋ ਸਕਦਾ ਇਸ ਚੀਜ਼ ਦਾ, ਮੈਨੂੰ ਦੱਸੋ।